ਚੀਨ ਦੌਰੇ ਤੇ ਪਹੁੰਚੇ ਰਾਸ਼ਟਰਪਤੀ ਪ੍ਰਣਬ ਮੁਖਰਜੀ ਨੇ ਬੈਠਕ ਤੋਂ ਪਹਿਲਾਂ ਕਿਹਾ ਕਿ ਚੀਨ ਅਤੇ ਭਾਰਤ ਨੂੰ ਆਪਣੇ ਸਬੰਧਾਂ ਦਾ ਵਿਸਤਾਰ ਕਰਨਾ ਪਵੇਗਾ ਅਤੇ ਮਹੱਤਵਪੂਰਨ ਤਰੀਕੇ ਨਾਲ ਅੱਗੇ ਵਧਣਾ ਪਵੇਗਾ, ਜੋ ਕਿ ਨਾ ਸਿਰਫ ਦੋਹਾਂ ਦੇਸ਼ਾਂ ਲਈ ਬਲਕਿ ਪੂਰੀ ਦੁਨੀਆ ਲਈ ਬਿਹਤਰ ਹੋਏਗਾ। ਹੜ੍ਹ ਅਤੇ ਚਟਾਨਾਂ ਖਿਸਕਣ ਦੇ ਨਾਲ ਸ਼੍ਰੀਲੰਕਾ ਵਿੱਚ ਭਾਰੀ ਨੁਕਸਾਨ ਹੋਇਆ, ਜਿਸ ਦੇ ਚੱਲਦਿਆਂ ਸ਼੍ਰੀਲੰਕਾ ਨੇ ਅੰਤਰਰਾਸ਼ਟਰੀ ਮਦਦ ਦੀ ਇੱਛਾ ਜ਼ਾਹਿਰ ਕੀਤੀ ਹੈ। ਇਸ ਹੜ੍ਹ ਦੇ ਕਾਰਨ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਲੱਖ ਤੋਂ ਵੱਧ ਲੋਕ ਬੇਘਰ ਹੋ ਗਏ। ਇੱਥੋਂ ਦੇ ਵਿਦੇਸ਼ ਮੰਤਰੀ ਨੇ ਬੁੱਧਵਾਰ ਨੂੰ ਇਸ ਸੰਬੰਧੀ ਬਿਆਨ ਦਿੱਤਾ। ਕੈਨੇਡਾ ਵਿੱਚ ਇੱਕ ਪੰਜਾਬਣ ਔਰਤ ਆਪਣੇ ਘਰ ਅੰਦਰ ਮ੍ਰਿਤਕ ਮਿਲੀ ਹੈ। ਇਸ ਮਾਮਲੇ 'ਚ ਪੁਲਿਸ ਨੇ ਮ੍ਰਿਤਕ ਔਰਤ ਦੇ ਪਤੀ ਨੂੰ ਗ੍ਰਿਫਤਾਰ ਕਰ ਲਿਆ। ਇਹ ਘਟਨਾ ਕੈਨੇਡਾ ਦੇ ਸਸਕੈਚੁਆਨ ਸੂਬੇ ਦੇ ਰਜੀਨਾ 'ਚ ਵਾਪਰੀ ਹੈ। ਅਮਰੀਕਾ 'ਚ ਡੋਨਾਲਡ ਟਰੰਪ ਨੇ ਵਾਸ਼ਿੰਗਟਨ ਪ੍ਰਾਇਮਰੀ ਆਸਾਨੀ ਨਾਲ ਜਿੱਤ ਲਈ ਹੈ ਅਤੇ ਹੁਣ ਰਾਸ਼ਟਰਪਤੀ ਅਹੁਦੇ ਦੀਆਂ ਚੋਣਾਂ ਦੇ ਵਿੱਚ ਨਾਮਾਂਕਨ ਹਾਸਲ ਕਰਨ ਦੇ ਲਈ ਮਹਿਜ਼ ਇੱਕ ਕਦਮ ਦੂਰ ਨੇ। ਅਮਰੀਕਾ ਵਿੱਚ ਰਾਸ਼ਟਰਪਤੀ ਚੋਣਾਂ ਨਵੰਬਰ ਵਿੱਚ ਹੋਣਗੀਆਂ, ਜਿਸ ਵਿੱਚ ਟਰੰਪ ਦਾ ਮੁਕਾਬਲਾ ਡੈਮੋਕ੍ਰੈਟਿਕ ਪਾਰਟੀ ਦੀ ਹਿਲੇਰੀ ਕਲਿੰਟਨ ਦੇ ਨਾਲ ਹੋਣ ਦੀ ਸੰਭਾਵਨਾ ਹੈ। ਅਫਗਾਨਿਸਤਾਨ ਦੀ ਰਾਜਧਾਨੀ ਕਾਬੁਲ ਦੇ ਵਿੱਚ ਇੱਕ ਬੰਬ ਧਮਾਕਾ ਕੀਤਾ ਗਿਆ। ਇਹ ਬੰਬ ਧਮਾਕਾ ਆਤਮਘਾਤੀ ਹਮਲਾ ਸੀ, ਜਿਸ ਵਿੱਚ ਦਸ ਲੋਕਾਂ ਦੀ ਮੌਤ ਹੋ ਗਈ, ਜਦਕਿ ਚਾਰ ਹੋਰ ਜ਼ਖਮੀ ਹੋ ਗਏ। ਇਹ ਹਮਲਾ ਸਵੇਰੇ ਕਰੀਬ ਸਾਢੇ ਅੱਠ ਵਜੇ ਕੀਤਾ ਗਿਆ। ਬੀਤੀ ਪੰਦਰਾਂ ਮਈ ਨੂੰ ਵਾਈਟ ਰੌਕ 'ਚ ਨਿਰਮਾਣ ਅਧੀਨ ਇਮਾਰਤ ਨੂੰ ਅੱਗ ਜਾਣਬੁੱਝ ਕੇ ਲਗਾਈ ਗਈ ਸੀ। ਇਸ ਮਾਮਲੇ 'ਚ ਜਾਂਚ ਕਰ ਰਹੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਇਸ ਹਾਦਸੇ ਵਿੱਚ ਸੌ ਤੋਂ ਵੱਧ ਲੋਕ ਉੱਜੜ ਗਏ ਸਨ। ਇਟਲੀ ਵਿੱਚ ਪੰਜਾਬੀ ਕਾਮਿਆਂ ਦੇ ਇਲਾਵਾ ਹੁਣ ਭਾਰਤ ਦੇ ਹੋਰਨਾਂ ਸੂਬਿਆਂ 'ਚ ਵੀ ਲੋਕ ਕੰਮ ਕਰਨ ਲਈ ਪਹੁੰਚ ਰਹੇ ਨੇ, ਕਿਉਂਕਿ ਹੁਣ ਹਿਮਾਚਲ, ਹਰਿਆਣਾ, ਜੰਮੂ, ਰਾਜਸਥਾਨ, ਦਿੱਲੀ ਅਤੇ ਬਿਹਾਰ ਤੋਂ ਵੀ ਕਾਮੇ ਇਟਲੀ ਢੁਕਣ ਲੱਗ ਪਏ ਨੇ। ਇਹ ਕਾਮੇ ਵਧੇਰੇਤਰ ਖੇਤੀਬਾੜੀ ਸੈਕਟਰ 'ਚ ਹੀ ਕੰਮ ਕਰਦੇ ਨੇ। ਈਰਾਨ ਦੀ ਰਾਸ਼ਟਰੀ ਵੈਬਸਾਈਟ ਨੂੰ I S I ਨੇ ਹੈਕ ਕਰ ਲਿਆ। ਇੱਥੇ ਦੇ ਕਰਮਚਾਰੀ ਨੇ ਜਦ ਆਪਣਾ ਕੰਪਿਊਟਰ ਸਿਸਟਮ ਖੋਲ੍ਹਿਆ ਤਾਂ ਉਹਨਾਂ ਨੂੰ ਸਕਰੀਨ ਤੇ ਇੱਕ ਸੰਦੇਸ਼ ਮਿਲਿਆ। ਇਸ ਤੇ ਲਿਖਿਆ ਸੀ, ਦਾਇਸ਼ ਵੱਲੋਂ ਹੈਕ ਕੀਤੀ ਗਈ। ਦੱਸ ਦਈਏ ਕਿ ਅਰਬੀ ਭਾਸ਼ਾ ਵਿੱਚ I S ਸੰਗਠਨ ਨੂੰ ਦਾਇਸ਼ ਕਿਹਾ ਜਾਂਦਾ ਹੈ। ਲੀਬੀਆ ਦੇ ਤੱਟ ਤੋਂ ਦੂਰ ਸਮੁੰਦਰ 'ਚ ਸ਼ਰਨਾਰਥੀਆਂ ਨਾਲ ਭਰੀ ਇੱਕ ਕਿਸ਼ਤੀ ਡੁੱਬ ਗਈ, ਜਿਸ ਨਾਲ ਸੱਤ ਸ਼ਰਨਾਰਥੀਆਂ ਦੀ ਮੌਤ ਹੋ ਗਈ। ਇਟਲੀ ਦੀ ਸਮੁੰਦਰੀ ਫੌਜ ਨੇ ਸ਼ਰਨਾਰਥੀਆਂ ਦੀ ਕਿਸ਼ਤੀ ਦੇ ਪੰਜ ਸੌ ਯਾਤਰੀਆਂ ਨੂੰ ਬਚਾ ਲਿਆ, ਜਿਨ੍ਹਾਂ ਨੂੰ ਖੇਤਰ 'ਚ ਮੌਜੂਦ ਜੰਗੀ ਬੇੜੇ ਨੇ ਵੀ ਸਹਾਇਤਾ ਕੀਤੀ ਅਤੇ ਹੈਲੀਕਾਪਟਰਾਂ ਤੇ ਕਿਸ਼ਤੀਆਂ ਦੀ ਮਦਦ ਲਈ ਰਵਾਨਾ ਕੀਤਾ। ਵਿਗਿਆਨਕਾਂ ਨੇ ਜੀਕਾ ਇਬੋਲਾ ਵਿਸ਼ਾਣੂ ਦੇ ਖਿਲਾਫ ਲੜਾਈ ਦੇ ਵਿੱਚ ਇੱਕ ਨਵੀਂ ਤਕਨੀਕ ਇਜਾਦ ਕੀਤੀ ਹੈ, ਜੋ ਪਿਸ਼ਾਬ ਵਿੱਚ ਇੱਕ ਵੀ ਵਿਸ਼ਾਣੂ ਦਾ ਉਸੇ ਵੇਲੇ ਪਤਾ ਲਗਾਉਣ ਵਿੱਚ ਸਮਰੱਥ ਹੈ। ਸ਼ੋਧਕਰਤਾਵਾਂ ਦਾ ਮੰਨਣਾ ਹੈ ਕਿ ਇਹ ਨਵੀਂ ਤਕਨੀਕ ਇਬੋਲਾ, ਜੀਕਾ ਤੇ ਐਚ I ਵੀ ਵਰਗੇ ਵਿਸ਼ਾਣੂਆਂ ਦੇ ਖਿਲਾਫ ਪ੍ਰਭਾਵੀ ਰੂਪ ਨਾਲ ਇਸਤੇਮਾਲ ਵਿੱਚ ਲਿਆਂਦੀ ਜਾ ਸਕੇਗੀ।